ਦੋਸਤੋ ਮੈਂ ਗੁਰਜਿੰਦਰ ਸਿੰਘ ਪੰਗੋਤ ਇਸ ਵੇਲੇ ਮੇਰੇ ਨਾਲ ਮਾਲਵਿੰਦਰ ਸਿੰਘ ਮਾਲੀ ਸਾਹਿਬ ਜੁੜੇ ਨੇ ਮਾਲੀ ਸਾਹਿਬ ਸਤਿ ਸ਼੍ਰੀ ਅਕਾਲ ਸਵਾਗਤ ਤੁਹਾਡਾ ਜੀ ਸਤਿ ਸ਼੍ਰੀ ਅਕਾਲ ਜੀ ਸ਼ੁਕਰੀਆ ਜੀ ਮਾਲੀ ਸਾਹਿਬ ਸਿਆਸਤ ਦਾ ਹਾਲਚਾਲ ਤੁਹਾਡੇ ਕੋਲੋਂ ਸਮਝਾਂਗੇ ਕਿਉਂਕਿ ਇਲੈਕਸ਼ਨ ਦਾ ਹੁਣ ਟਾਈਮ ਹੈ ਸਭ ਤੋਂ ਪਹਿਲਾਂ ਮੈਂ ਆਮ ਆਦਮੀ ਪਾਰਟੀ ਦੇ ਹਾਲਾਤ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ ਕਿ ਪਹਿਲਾਂ ਤਾਂ ਪੰਜਾਬ ਦੇ ਵਿੱਚੋਂ ਰਿੰਕੂ ਤੇ ਸ਼ੀਤਲ ਹੁਣ ਦਿੱਲੀ ਦਾ ਇੱਕ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਚਲਾ ਗਿਆ ਉਧਰ ਲਿਕਰ ਪਾਲਿਸੀ ਦੇ ਮਾਮਲੇ ਦਾ ਵੀ ਕਾਫੀ ਤਣਾ-ਬਣਾ ਹੋ ਲੱਗਿਆ ਹੋਇਆ ਉਹ ਕੇਜਰੀਵਾਲ ਸਾਹਿਬ ਅੰਦਰ ਨੇ ਸੰਜੇ ਸਿੰਘ ਨੂੰ ਜ਼ਮਾਨਤ ਮਿਲ ਗਈ ਆਮ ਆਦਮੀ ਪਾਰਟੀ ਨੇ ਵੀ ਕਿਹਾ ਕਿ ਕੌਣ ਆਇਆ ਕੌਣ ਆਇਆ ਕੌਣ ਆਇਆ ਕਹਿੰਦੇ ਸ਼ੇਰ ਆਇਆ ਤੇ ਉਸ ਤੋਂ ਬਾਅਦ ਸ਼ਸ਼ੋਧਿਆ ਸਾਫ ਸਾルト ਅੰਦਰ ਨੇ ਪਹਿਲਾ ਸਤਿੰਦਰ ਜੈਨ ਤੇ ਹੁਣ ਪੰਜਾਬ ਦੇ ਵਿੱਚ ਸਰਗਰਮੀਆਂ ਤੇਜ਼ ਨੇ ਵੀ ਤੇ ਦਿਨ ਕਹਿੰਦੇ ਕਿ ਮਾਨ ਸਾਹਿਬ ਸੰਦੀਪ ਆਠਰਿਕ ਸੰਜੇ ਸਿੰਘ ਇਹਨਾਂ ਨੇ ਮੀਟਿੰਗ ਲਈ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਸੰਗਠਨ ਮੁੜ ਖੜਾ ਕੀਤਾ ਪਰ 91 ਐਮਐਲਏ ਹੋਣ ਦੇ ਬਾਵਜੂਦ 99 ਐਮਐਲਏ ਹੋਣ ਦੇ ਬਾਵਜੂਦ ਮਾਲੀ ਸਾਹਿਬ ਕਹਿੰਦੇ ਕਿ ਵਿਕਾਰ ਦਾ ਸਵਾਲ ਬਣਿਆ ਹੋਇਆ ਕਿਵੇਂ ਦੇਖ ਰਹੇ ਹੋ ਸਾਰੀ ਗੱਲਬਾਤ ਨੂੰ ਜੀ ਦੇਖੋ ਜੀ ਗੱਲ ਕੱਲੀ ਆਮ ਆਦਮੀ ਪਾਰਟੀ ਦੀ ਜੇ ਤੁਸੀਂ ਪੰਜਾਬ ਦੀ ਸਾਰੀ ਸਿਆਸਤ ਦੇਖੋ ਨਾ ਸਾਰੀ ਸਿਆਸਤ ਦੀ ਇਹ ਹਾਲਾਤ ਜਿਵੇਂ ਤਾਣਾ ਖੁੱਥੀ ਝੂਮਣੇ ਵਾਲੇ ਆਲ ਪਤਾਲ ਜੀ ਮਾਲੀ ਦੇ ਦੇਖੋ ਵੀ ਪੰਜਾਬ ਦੇ ਵਿੱਚ ਕਿਸੇ ਵੀ ਸਿਆਸੀ ਪਾਰਟੀ ਕੋਲ ਲੋਕ ਸਭਾ ਲਈ ਕੋਈ ਏਜੰਡਾ ਨਹੀਂ ਲੋਕ ਸਭਾ ਦੇ ਅੰਦਰ ਇਹਨਾਂ ਦੇ ਇੰਸਟੀਚਨ ਕਿ ਜਾਣਗੇ ਉਹ ਉਹਨਾਂ ਦਾ ਪੰਜਾਬ ਨਾਲ ਜੋ ਆਪਾਂ ਗੱਲਾਂ ਕਰਦੇ ਆ ਉਹੇ ਬਾਰੇ ਕੋਈ ਏਜੰਡਾ ਨਹੀਂ ਕੀ ਠਕਾ ਸੀ ਵਿਸਕਰਾ ਕੀ ਦੇ ਇਨਸਾਫੀ ਆ ਆਮ ਆਦਮੀ ਪਾਰਟੀ ਦੀ ਵਿਸ਼ੇਸ਼ਤਾ ਇਹ ਆ ਕਿ ਇਹਦੇ ਕੋਲੇ ਕੋਈ ਵੀ ਸਪਸ਼ਟ ਸਿਆਸੀ ਫੇਰ ਹੈ ਨਹੀਂ ਨਾ ਤਾਂ ਫੈਡਰਲਿਜ਼ਮ ਵਾਲੀ ਗੱਲ ਕਰਦੀ ਆ ਨਾ ਇਹ ਜੁਨਟਰੀ ਵਾਲੀ ਸਿਸਟਮ ਵਾਲੀ ਗੱਲ ਕਰਦੀ ਆ ਇਹਦਾ ਸਾਰੀ ਸਿਆਸਤਾ ਜਿਹੜੀ ਤੱਲਾ ਲਾਉ ਪੋਲਿਟਿਕਸ ਆ ਇੱਕ ਹੱਥੇ ਦਾ ਜਿਹੜਾ ਕਰਦਾ ਦੂਜਾ ਹੱਥ ਉਲਟ ਕਰਦਾ ਹੁਣ ਦਿੱਲੀ ਦੇ ਵਿੱਚ ਜਿਹੜੇ ਤੁਸੀਂ ਹਵਾਲੇ ਦਿੱਤੇ ਨੇ ਵੀ ਇਹਨਾਂ ਦੇ ਬੰਦੇ ਅੰਦਰ ਬੈਠੇ ਨੇ ਜਾਂ ਪਾਰਟੀ ਛੱਡ ਕੇ ਗਿਆ ਇੱਕ ਸੰਸਦ ਮੰਤਰੀ ਉਹਦੇ ਬਾਰੇ ਜਿਹੜੀਆਂ ਇਹ ਗੱਲਾਂ ਕਰਦੇ ਨੇ ਪੰਜਾਬ 'ਚ ਉਹੀ ਲਾਗੂ ਕਰ ਰਹੇ ਨੇ ਤਹਿੰਦੇ ਨੇ ਨਾ ਵੀ ਇਹੀ ਬੰਦਾ ਜਿਹੜਾ ਕੱਲ ਨੂੰ ਇਹਦੇ ਹਾਰ ਪਾਉਣਗੇ ਭਾਜਪਾ ਵਾਲੇ ਤੁਸੀਂ ਪੰਜਾਬ ਵਿੱਚ ਕੀ ਕੀਤਾ ਜੀ ਪਹਿਲਾ ਸੁਸ਼ੀਲ ਰਿੰਕੂ ਦੇ ਹਾਰ ਪਾਏ ਤੁਸੀਂ ਕਿੱਥੋਂ ਲੈ ਕੇ ਆਏ ਸੀ ਫਿਰ ਉਹਨੂੰ ਟਿਕਟ ਵੀ ਦੇਤਾ ਫਿਰ ਉਹ ਟਿਕਟ ਛੱਡ ਕੇ ਭੱਜ ਗਿਆ ਸ਼ੀਤ ਲੰਗਰਾਲ ਨੂੰ ਕਿੱਥੋਂ ਲੈ ਕੇ ਆਏ ਸੀ ਉਹ ਐਮਐਲਏ ਵੀ ਬਣ ਗਿਆ ਹੁਣ ਉਹ ਵੀ ਇਹਨਾਂ ਨੂੰ ਛੱਡ ਕੇ ਭੱਜ ਗਿਆ ਗੁਰਪ੍ਰੀਤਜੀਤ ਜਿਹੜਾ ਉਹਨੂੰ ਕਿੱਥੋਂ ਲੈ ਕੇ ਆਏ ਨੇ ਉਹਨੂੰ ਐਮਪੀ ਦੀ ਟਿਕਟ ਵੀ ਦੇਤੀ ਰਾਜਕੁਮਾਰ ਜੱੱਬੇ ਵਾਲਾ ਜਿਹੜਾ ਡਿਫਟੀ ਲੀਡਰ ਸੀ ਕਾਂਗਰਸ ਦਾ ਉਹ ਵਿਜੀਲੈਂਸ ਦਾ ਡਰਾਬਾ ਦੇ ਕੇ ਉਹ ਤੇ ਕੇਸ ਚੱਲ ਰਹੀ ਸੀ ਜਾਂਚ ਚੱਲ ਰਹੀ ਸੀ ਉਹਨੂੰ ਪੱਟ ਲਿਆ ਉਹਨੂੰ ਟਿਕਟ ਵੀ ਦੇਤਾ ਸੋ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਇਹ ਮਾਰਗਫੇਜ਼ ਤੋਂ ਸਖਲੀਆਂ ਪਾਰਟੀਆਂ ਨੇ ਪਹਿਲੀਆਂ ਜਿਹੜੀਆਂ ਸਥਾਪਿਤ ਪਾਰਟੀਆਂ ਨੇ ਉਹ ਪੂਰੀ ਤਰ੍ਹਾਂ ਨਿੱਜ ਪ੍ਰਸਤ ਨੇ ਪਰਿਵਾਰ ਪ੍ਰਸਤ ਨੇ ਸਿਆਸਤ ਉਹਨਾਂ ਲਈ ਇੱਕ ਧੰਦਾ ਇਹੇ ਕਰਕੇ ਉਹ ਮਤਲਬ ਹਰ ਇੱਕ ਟੈਕ ਨੂੰ ਇਹ ਕਹਿੰਦੇ ਨੇ ਵੀ ਇਹ ਤਾਂ ਸਾਡੇ ਪਰਿਵਾਰ ਦਾ ਹੱਕ ਬਣਦਾ ਤੁਸੀਂ ਚੌਧੇ ਦੀ ਪਰਿਵਾਰ ਦੇਖ ਲਓ ਜਗਨਦਰ ਦੇ ਉਹਨਾਂ ਨੇ ਕਿੰਨੀ ਉਹ ਕਿੰਨੀ ਵਾਰਸ ਨੂੰ ਤਾਂ ਮਾਣੀਆਂ ਨੇ ਠੀਕ ਆ ਮਾਸਟਰ ਗੁਰਵੰਤਾ ਸਿੰਘ ਸੀ ਜਿਹੜਾ ਉਹਦੇ ਜਿਹੜੇ ਆਲ ਦਾ ਰੋਲ ਸੀ ਇੱਕ ਲੜਾਈ ਦੇ ਵਿੱਚ ਕਾਨੂੰਨ ਦੇ ਵਿੱਚ ਰਹਿ ਕੇ ਫਿਰ ਉਹਨਾਂ ਦੂਜੀ ਪੀੜ੍ਹੀ ਆ ਗਈ ਦੀ ਹੁਣ ਕੀ ਕੀ ਕਹਿੰਦੇ ਸਾਨੂੰ ਵੀ ਹੱਕ ਦੇਓ ਸੋ ਇਸ ਹਾਲਤ ਦੇ ਵਿੱਚ ਆਮ ਆਦਮੀ ਪਾਰਟੀ ਆ ਜਿਹੜੀ ਉਹਦਾ ਬਹੁਤ ਮਾੜਾ ਹਾਲ ਆ ਇਸ ਪੱਖੋਂ ਕਿਉਂਕਿ ਉਹਦੇ ਕੋਲੇ ਕੋਈ ਜੱਥੇਬੰਦਕ ਢਾਂਚੀ ਨਹੀਂ ਉਹਦੇ ਕੋਲੇ ਕੋਈ ਕਾਢਰੇ ਹੋਏ ਨਹੀਂ ਉਹਦੇ ਕੋਲੇ ਵਲੰਟੀਅਰ ਨਹੀਂ ਵਲੰਟੀਅਰ ਦਾ ਮਤਲਬ ਆ ਕੋਈ ਸੇਵਾ ਕਰੋ ਕਿਸੇ ਗੱਲ ਦੀ ਧਾਕ ਨਾ ਟਿਕਟਾ ਧੱਕਣਾ ਮੰਗੋ ਟਿਕਟਾ ਕਿਸ ਨੂੰ ਦੇਣੀ ਆ ਉਹ ਸਾਡੀ ਮਰਜ਼ੀ ਆ ਜਿਵੇਂ ਕਹਿੰਦੇ ਆ ਐਨਐਮੀ ਉਹ ਇੱਕ ਜੀਤ ਆ ਵੈਸੇ ਹੈ ਤਾਂ ਹੁ ਕੁੱਟਾ ਜਾ ਵੀ ਕੌਣ ਕੀ ਕਰਦੇ ਰਹਿਗੇ ਟਿਕਟਾ ਅੱਥੀ ਲੈ ਜਾ ਉਹ ਗਰੰਟੀ ਦੇ ਅਖੀਰ ਵਿੱਚ ਆਤਲੇ ਹਾਲਤ ਚਲਤ ਦਿੱਤਾ ਪਈ ਆ ਉਹ ਕਿਹਟ ਬਣ ਕੇ ਕਿਤੇ ਗਏ ਕੋਲੀ ਮਿਲਾ ਕੇ ਤੁਸੀਂ ਇਹ ਦੇਖੋ ਸਾਰੀਆਂ ਸਿਆਸੀ ਪਾਰਟੀਆਂ ਕੋਲੇ ਹਾਲ ਉਸ ਤਰ੍ਹਾਂ ਦਾ ਸਾਹਮਣੇ ਆ ਰਿਹਾ ਜਿਹੜਾ ਲੋਕ ਜਾਂ ਲਈ ਯੋਗਤਾ ਤੇ ਫਰੱਠਾ ਰੱਖਦਾ ਹੋਵੇ ਜਿਹੜਾ ਲੋਕ ਸਭਾ ਦੇ ਵਿੱਚ ਮੁਲਕ ਦੇ ਵਿੱਚ ਜੋ ਗਲਤੀ ਕੀਤੀ ਹੈ ਹੈ ਗੱਲ ਗਲਤੀ ਕੀਤੀ ਹੈ ਉਹਦੇ ਵਾਰੇ ਸਮਝ ਰੱਖਦਾ ਹੋਵੇ ਜਾਂ ਬੋਲ ਸਕਦਾ ਹੋਵੇ ਮਤਲਬ ਤੁਸੀਂ ਤੁਸੀਂ ਕਹੇਗੇ ਬੰਦੇ ਛਾਂਟ ਕੇ ਲਿਆ ਰਹੇ ਹੋ ਜੰਮੇਵਾਲ ਹੁਣ ਤੱਕ ਜਿਹੜੇ ਪੰਜਾਬ ਦੇ ਇਹ ਕੀ ਗੱਲ ਹੈ ਮੈਂ ਸਾਹਬਜ਼ਾਦੇ ਵਾਲੀ ਗੱਲ ਕਹੀ ਸੀ ਜੀ ਉੱਥੇ ਮੈਂ ਪਹਿਲੀ ਵਾਰ ਆ ਕਰਾਤਾ ਮੈਂ ਕਹਾਤਾ ਮੈਂ ਤੀਜੀ ਵਾਰ ਆ ਕਰਾਤਾ ਤੁਸੀਂ ਦੱਸੋ ਮੈਂ ਤੁਸੀਂ ਦੱਸਣੀ ਕਦੋਂ ਤੁਸੀਂ ਖੇਤੀ ਬਿਲਾ ਦਾ ਵਿਰੋਧ ਕੀਤਾ ਕਦੋਂ ਤੁਸੀਂ ਸਿੱਖਿਆ ਨੀਤੀ ਦਾ ਵਿਰੋਧ ਕੀਤਾ ਕਦੋਂ ਤੁਸੀਂ ਜੀਐਸਟੀ ਦਾ ਵਿਰੋਧ ਕੀਤਾ ਇਹ ਇਸ ਕਾਰਨ ਇਹ ਤਾਂ ਸਿਰਫ ਹੋਇਆ ਵੀ ਕੁਛੇ ਨਾ ਬੰਦੇ ਨੇ ਉਹਨਾਂ ਦੀ 5 ਸਾਲ ਦੀ ਤਨਖਾਹ ਵਧੇ ਹੋਈ ਹੈ ਤੇ ਸਾਡੀ ਉਮਰ ਦੀ ਪੈਨਸ਼ਨ ਲੱਗ ਜਾਂਦੀ ਹੈ ਤੇ ਪਰਿਵਾਰ ਨੂੰ ਸਾਡੀ ਉਮਰ ਲਈ ਸਹੂਲਤ ਤਾਂ ਮਿਲ ਜਾਂਦੀ ਹੈ ਇਹ ਤਾਂ ਇੱਕ ਜਿਵੇਂ ਨੌਕਰੀ ਕਰਦਾ ਹੁੰਦਾ ਨਾ ਬੰਦਾ ਵੀ ਨੌਕਰੀ ਮਿਲ ਗਈ ਜੀ ਕੁਝ ਚਿਰ ਕੰਮ ਕੀਤਾ ਤੇ ਉਹਨੂੰ ਬਹੁਤ ਸਾਰਾ ਤਹਾਂ ਖਾਂ ਤਾਂ ਚੰਨ ਨੇ ਤੇ ਦੁਨੀਆਂ ਸੁਹਤਾਂ ਚੱਲਦੀਆਂ ਨਹੀਂਆਂ ਇਹਨੀਆਂ ਨੇ ਇਹਨਾਂ ਦਾ ਤਾਂ ਮਨਤਵ ਉੱਥੇ ਤੱਕ ਹੀ ਸੀਮਤ ਹੋ ਕੇ ਰਹਿ ਗਿਆ ਐ ਇਸੇ ਕਰਕੇ ਕੋਈ ਸ਼ਰਮ ਨਹੀਂ ਆਬ ਨਹੀਂ ਤਕਤੂ ਨੂੰ ਵੀ ਹੁਣ ਤਾਂ ਤੁਸੀਂ ਕਹਿੰਦੇ ਆਂ ਪਾਸੀਂ ਪੰਜਾਬ ਬਚਾ ਲਿਆ ਸੀ ਉਹ ਸਿਆਸਤ ਦੇ ਵਾਰਸਾਂ ਕਾਂਗਰਸ ਇਹ ਆ ਛਿੜਪਾ ਮਾਰ ਕੇ ਭਾਜਪਾ ਚਲੇ ਗਏ ਤੇ ਮੁੜ ਕੇ ਉਹੀ ਉਹੀ ਤਲਾ ਜਿਹੜਾ ਉਹ ਕਾਂਗਰਸ ਦੇ ਰਹਿਣ ਲੱਗੇ ਮਤਲਬ ਕਿ ਦੂਜੀਆਂ ਪਾਰਟੀਆਂ ਲਾਉਂਦੀਆਂ ਸੀ ਇਹ ਤਾਂ ਹੁਣ ਸਾਰੇ ਬੰਦਿਆਂ ਨੇ ਹਾਲ ਤੁਸੀਂ ਦੇਖ ਲਓ ਨਾ ਜੀ ਅੱਗੇ ਉਹਦੀ ਟਿਊਨ ਹੋ ਰਾ ਲੋਕ ਪ੍ਰਾਣੀਆਂ ਚੱਕ ਕੇ ਵੀਡੀਓ ਚਲਾ ਰਹੇ ਨੇ ਸੋ ਇਹ ਪੱਖੋਂ ਇਹ ਪੰਜਾਬ ਬਹੁਤ ਦੁਖਾਂਤ ਆ ਪੰਜਾਬ ਚ ਕੋਈ ਵਰਤਾਂਤ ਨਹੀਂ ਫਿਰਜਿਆ ਜਾ ਰਿਹਾ ਪੰਜਾਬ ਦੇ ਵਿੱਚ ਸਾਰੀ ਰੌਲਕ ਟੋਲੇ ਵਾਲੀ ਸਿਆਸਤ ਚੱਲਦੀ ਜਾ ਰਹੀ ਆ ਜੇ ਸਮੁੱਚੇ ਤੌਰ ਤੇ ਆਖਿਆ ਜਾਵੇ ਪੰਜਾਬ ਬਾਰੇ ਜਿਹੜੀ ਆਰਐਸਐਸ ਤੇ ਬੀਜੇਪੀ ਦੀ ਨੀਤੀ ਆ ਜਾਂ ਜਿਹੜੀ ਯੂਨੀਅਨ ਸਰਕਾਰਾਂ ਦੀ ਨੀਤੀ ਆ ਇਹ ਸਾਰੇ ਰੌਲਕ ਟੋਲਾ ਪੈ ਗਿਆ ਕਰੋ ਇਸ ਤਰ੍ਹਾਂ ਦੀ ਲੀਡਰਸ਼ਿਪ ਆ ਜਿਹੜੀ ਇਹਨੂੰ ਖਤਮ ਕਰੋ ਖਿਆਸੀ ਲੀਡਰਾਂ ਦਾ ਕਰਤਾਰ ਵਿਹਾਰ ਆ ਜਿਹੜਾ ਉਹ ਲੋਕਾਂ ਦੇ ਸਾਹਮਣੇ ਲੰਗਾ ਹੋ ਰਿਹਾ ਨਸ਼ਰ ਹੋ ਰਿਹਾ ਮਤਲਬ ਸੱਚੀ ਉਹ ਆ ਲੱਗਦਾ ਵੀ ਜਿੰਨਾ ਚਿਰ ਤੇ ਇਹਨਾਂ ਦੀ ਵਾਰੀ ਵੱਟੇ ਦੀ ਖੇਡ ਸੀ ਉੱਪਰ ਕਾਟੋ ਮੈਂ ਕਹਾਂ ਉਦੋਂ ਤੱਕ ਤਾਂ ਇਹਨਾਂ ਨੂੰ ਫਿਕਰ ਹੀ ਨਹੀਂ ਸੀ ਕਿਸੇ ਗੱਲ ਦਾ ਵੀ ਆਪਾਂ ਨੂੰ ਕੀ ਅੱਜ ਅਕਾਲੀ ਆ ਕੇ ਗੱਲ ਰਸੀਆਂ ਜਾਂਦੇ ਅਸੀਂ ਨਹੀਂ ਉਹ ਆ ਜਾਣਗੇ ਆ ਹੁਣ ਇੱਕ ਨਵੇਂ ਆ ਗਏ ਛਲਾਰੂ ਆਮ ਆਦਮੀ ਪਾਰਟੀ ਵਾਲੇ ਉਹਨੇ ਇਹਨਾਂ ਦੀ ਖੇਡ ਜੀ ਵਿਗਾੜਤੀ ਦੂਜੀ ਗੱਲ ਆ ਮੁਲਕ ਪੱਧਰ ਤੇ ਪਹਿਲੀ ਵਾਰ ਮੋਦੀ ਦੇ ਖਿਲਾਫ ਇੰਡੀਆ ਗੱਠ ਜੋੜੀ ਖੜਾ ਹੋਇਆ ਉਸ ਗੱਠ ਜੋੜ ਦਾ ਪੰਜਾਬ ਤੇ ਪਰਛਾਵਾਂ ਨਾ ਸਵੇ ਕੁਝ ਖੇਡੀ ਜਾ ਰਹੇ ਨੇ ਸੋ ਮਤਲਬ ਫੋਸਨਾਕ ਹਾਲਿਆ ਪੰਜਾਬ ਜਿਹੜਾ ਮਤਲਬ ਹਮੇਸ਼ਾ ਰਾਹ ਦੇ ਖਾਬਾ ਬਣਦਾ ਸੀ ਮੁਲਕ ਨੂੰ ਇੱਕ ਸੇਧ ਦਿਖਾਉਂਦਾ ਸੀ ਚਾਹੇ ਉਹ ਅੰਗਰੇਜ਼ਾਂ ਦੇ ਖਿਲਾਫ ਲੜਾਈ ਸੀ ਚਾਹੇ ਉਹ ਮੁੜ ਕੇ ਫੈਡਰਲ ਢਾਂਕੇ ਦੀ ਲੜਾਈ ਸੀ ਚਾਹੇ ਉਹ ਕਿਸਾਨ ਅੰਦੋਲਨ ਸੀ ਮਤਲਬ ਇਸ ਤਰ੍ਹਾਂ ਦੀ ਜਿਹੜੀ ਸਿਰ ਦਿਖਾਉਣ ਵਾਲਾ ਪੰਜਾਬਸੀ ਜਿਹੜਾ ਜਵਾਬ ਦੇ ਆ ਕੇ ਅੱਜ ਤੱਕ ਉਹ ਵਿਆ ਫਿਰ ਰਿਹਾ ਕਿ ਉਹਨੂੰ ਆਪੇ ਨਹੀਂ ਦਿਸ ਰਿਹਾ ਵੀ ਜਾਣਾ ਕਿੱਧਰ ਗੁੱਸਾ ਕਰਿਆ ਬਸ ਐ ਨੂੰ ਸਾਫ ਕਰਦੋ ਪਹਿਲਾਂ ਦੂਜੀਆਂ ਪਾਰਟੀਆਂ ਖਰਚਤੀਆਂ ਫਿਰ ਉਹਨਾਂ ਦਾ ਮਾਨ ਖਰਚਟਾ ਉਹਨਾਂ ਨੇ ਉੱਥੋਂ ਆਪਣਾ ਖੰਡਰੂਰ ਤੋਂ ਐਸੀ ਗਲਬਾਦਲ ਨੂੰ ਖਰਚਣਗੇ ਕੋਈ ਗਲਬਾਦਲ ਨੂੰ ਕਹੇਗਾ ਵਰਤਾਰਾ ਜਿਹੜਾ ਪਾਰਟੀਆਂ ਦੇ ਅੰਦਰ ਲੜਨ ਦੀਆਂ ਪਾਰਟੀਆਂ ਨੂੰ ਸੁਧਾਰਨ ਦੀਆਂ ਇਹ ਸੋਚਦਾ ਵੀ ਕਿ ਕਿਹਨੇ ਚਮਕਦਾਰ ਦੁਕਾਨ ਖੋਲੀ ਜਿੱਥੇ ਆਪਣੀ ਦੁਕਾਨ ਚੱਲੂ ਇਹ ਵੀ ਪਰ ਤਾਂ ਤ ਨਹੀਂ ਸਿਰਜਣ ਦੇ ਰਿਹਾ ਲੋਕਾਂ ਦੇ ਵਿੱਚ ਖਾਕ ਕਰਕੇ ਨੌਜਵਾਨਾਂ ਚ ਇਹ ਗੱਲ ਕੋਈ ਵੀ ਕਿਹੜੀ ਪਾਰਟੀ ਚ ਕਿਧਰੋਂ ਆਇਆ ਦਲ ਬਦਲਣੋਂ ਖਿਲਾਫ ਬਹੁਤ ਗੁੱਸਾ ਉੱਗ ਰਿਹਾ ਮੈਨੂੰ ਇਹ ਮਹਿਸੂਸ ਹੁੰਦਾ ਇਸ ਵਾਰ ਜੀ ਬਿਲਕੁਲ ਪਰ ਮੱਲੀ ਸਾਹਿਬ ਜ਼ਿਕਰ ਆਪਾਂ ਉਹ ਦੇਖੀ ਵੀ ਆਲ ਓਵਰ ਕੇ ਸੰਕਰਤ ਆਮ ਆਦਮੀ ਪਾਰਟੀ ਦੇ ਅੱਗੇ ਹੈਗਾ ਲੀਡਰਸ਼ਿਪ ਦਾ ਵੀ ਸੰਕਟ ਹੈ ਵੱਡੇ ਫੇਸ ਨਹੀਂ ਹੈਗੇ ਆਮ ਆਦਮੀ ਪਾਰਟੀ ਦੇ ਕੋਲੇ ਕੋਈ ਸੁਭਾਈ ਆਗੂ ਨਹੀਂ ਰਹੇ ਹੈਗੇ ਜਿਹੜੇ ਵੱਡੇ ਮੰਤਰੀ ਸੀ ਉਹ ਆਪਣੇ ਆਪਣੇ ਹਲਕਿਆਂ ਦੇ ਵਿੱਚ ਬਿਜ਼ੀ ਨੇ ਅੱਜ ਭਗਵੰਤ ਮਾਨ ਸਾਹਿਬ ਤੋਂ ਇਲਾਵਾ ਕੋਈ ਆਮ ਆਦਮੀ ਪਾਰਟੀ ਦੇ ਕੋਲੇ ਵੱਡਾ ਫੇਸ ਨਹੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਪ੍ਰਚਾਰ ਕਰ ਸਕੇ ਕਿਉਂਕਿ ਮੰਤਰੀ ਆਪਣੇ ਹਲਕਿਆਂ ਦੇ ਵਿੱਚ ਵਿਅਸਤ ਨੇ ਤੇ ਉਸ ਚੀਜ਼ ਦਾ ਇੱਕ ਜਿਹੜਾ ਆਪਾਂ ਜਥੇਬੰਦਕ ਸੰਕਟ ਗਿਣ ਸਕਦੇ ਹਾਂ ਉਸ ਚੀਜ਼ ਨੂੰ ਸੁਭਾਈ ਲੀਡਰਸ਼ਿਪ ਹੈ ਜਿਹੜੀ ਉਹਦੇ 'ਚ ਦੇਖੋ ਭੰਗੂ ਸਾਹਾਬ ਅਸਲ ਸੰਕਟ ਨਹੀਂ ਦਾ ਅਸਲ ਸੰਕਟ ਮਾਰਗ ਸੇਧ ਦਾ ਜਿਹਦੇ ਵਿੱਚੋਂ ਜਥੇਵੰਦਕ ਸੰਕਟ ਪੈਦਾ ਹੋਇਆ ਲੀਡਰਸ਼ਿਪ ਦਾ ਸੰਕਟ ਪੈਦਾ ਹੋਇਆ ਬਰੋਥੋਡੀ ਵੀ ਆ ਜਿਹੜੀ ਉਹ ਸਰਵਤ ਦੇ ਭਲੇ ਦੀ ਪੰਜਾਬ ਦੇ ਭਲੇ ਦੀ ਮੁਲਕ ਦੇ ਭਲੇ ਦੀ ਥਾਂ ਪਰਿਵਾਰ ਦੇ ਭਲੇ ਦੀ ਹੋਵੇ ਜਿਹਨੂੰ ਤੁਸੀਂ ਇੱਕ ਦੁਕਾਨਦਾਰੀ ਵਾਂਗੂ ਚਲਾਮੋ ਫੇਰ ਸਿਆਸੀ ਲੀਡਰਸ਼ਿਪ ਉੱਭਰਦੀ ਨਹੀਂ ਤੇ ਪਰਵਾਣਾ ਚ ਸੀਮਤ ਹੋ ਕੇ ਰਹਿ ਜਾਂਦੀ ਹੈ ਸੋ ਇਹ ਅਸਲ ਸੰਕਟਾ ਮਾਰਗ ਸੇਧ ਦਾ ਲਈ ਦਾ ਤੁਸੀਂ ਇਹ ਦੇਖੋ ਸਿਆਸੀ ਪਾਰਟੀਆਂ ਕੋਲੇ ਹੈ ਹੀ ਨਹੀਂ ਕੋਈ ਜਿੰਦਾ ਲੋਕ ਸਭਾ ਦਾ ਇੰਡੀਆ ਗੱਠ ਜੋੜ ਹੈ ਜਿਹੜਾ ਉਹ ਵੀ ਕਾਮਨ ਮਿਨਿਮਮ ਪ੍ਰੋਗਰਾਮ ਨਹੀਂ ਹੱਲ ਤੱਕ ਕਰ ਸਕਿਆ ਰਾਹੁਲ ਗਾਂਧੀ ਆ ਜਿਹੜਾ ਮੋਦੀ ਦੇ ਖਿਲਾਫ ਮੁੱਦਿਆਂ ਦੀ ਸਿਆਸਤ ਵਾਰ ਰਿਹਾ ਤੇ ਸਹੀ ਸਿਆਸਤ ਵਾਰ ਰਿਹਾ ਤੇ ਪੈਰ ਗੱਡ ਕੇ ਲੜ ਰਿਹਾ ਹੋ ਬਾਕੀ ਜਿਹੜੀਆਂ ਖੇਤਰੀ ਪਾਰਟੀਆਂ ਫੈਡਰਲ ਪਾਰਟੀਆਂ ਫੈਡਰਲ ਸਿਆਸਤ ਵਾਲੀਆਂ ਗੱਲਾਂ ਕਹਿਦੀਆਂ ਉਹ ਤਾਂ ਪਿਛਲੇ 30 35 ਸਾਲਾਂ ਤੋਂ ਇਹਨਾਂ ਨੇ ਕ腐ਟ ਵੀ ਕਰ ਲਈਆਂ ਕ腐ਟ ਵੀ ਕਰ ਲਈਆਂ ਜਾਨੀ ਉਹ ਚਾਹੇ ਖੇਤਰੀ ਪਾਰਟੀਆਂ ਨੇ ਕਹੀਆਂ ਨਾ ਮੈਂ ਹਣੋਂ ਤਾਂ ਅਕਾਲੀਵਲ ਖੇਤੀ ਪਾਰਟੀ ਆ ਇਹਨਾਂ ਨੇ ਇਹ ਵੀ ਕਹਿਤਾ ਵੀ ਸਾਡੇ ਦੇ ਧਾਤ ਪਿਆਰੇ ਦੇ ਕਹਿਣਾ ਆ ਜੀ ਤੁਸੀਂ ਲੋਕ ਸਭਾ ਦੀ ਚੋਣ ਕਿਨੂੰ ਟਰਾਂਸਲੇਟ ਕਰੋ ਅਨਵਾਦ ਕਰੋ ਵੀ ਇੱਥੇ ਤੁਹਾਡੇ ਸੂਲ ਤੇ ਸਿਧਾਂਤ ਕੀ ਨੇ ਮੈਂ ਚੇ ਕਰਨਾ ਆ ਜੀ ਨੂੰ ਇਹ ਦੱਸਣਾ ਭਾਜਪਾ ਦੇ ਏਜੰਡੇ ਨਾਲ ਇਹਨਾਂ ਦੀ 1% ਸਾਂਝ ਹੋਵੇ ਤੇ ਇਹ ਦੱਸਣਾ ਰਾਹੁਲ ਦੇ ਗੰਡੇ ਨਾਲ ਇਹਨਾਂ ਦਾ 5% ਵਿਰੋਧ ਹੋ ਰਿਹਾ ਦੱਸਣ ਜਦੋਂ ਤੁਸੀਂ ਵਿਚਾਰ ਦੇ ਪਾਸੇ ਨਹੀਂ ਪੈਣਾ ਸਿਆਸਤ ਦੇ ਪਾਸੇ ਨਹੀਂ ਪੈਣਾ ਤੁਸੀਂ ਆਪਣੀਆਂ ਜਥੇਬੰਦੀਆਂ ਆਪਣੇ ਪਰਿਵਾਰ ਸਿਰਫ ਸੱਤਾ ਦੇ ਨੇੜੇ ਰਹਿਣ ਜਾਂ ਸੱਤਾ ਦੇ ਕਾਰਜ ਹੋਣ ਦੀ ਨੀਤੀ ਅਪਣਾਉਣੀ ਆ ਤੁਸੀਂ ਇਹ ਦੇਖਣਾ ਵੀ ਇੱਟ ਕਿਹੜਾ ਸਕਦਾ ਭਾਜਪਾ ਦੇ ਵੀ ਸਾਡੇ ਚ ਤੋਂ ਚਾਹੇ ਕਾਲਾ ਚੋਰ ਆ ਜੇ ਵੀ ਸਭ ਤੋਂ ਸਵਾਗਤ ਆ ਇਸੇ ਕਰਕੇ ਇਹਨਾਂ ਤੋਂ ਕੋਈ ਵੀ ਕਿਸੇ ਦਲ ਤੋਂ ਕਿਸੇ ਹੋਰ ਤੋਂ ਲੈਣ ਨੂੰ ਤਿਆਰ ਆ ਇਹ ਵਰਤਾਰਾ ਪਹਿਲਾਂ ਹੀ ਛੋਟੀ ਪੰਦਰ ਤੇ ਸੀ ਜਨ ਸਿਆਸੀ ਮੰਗ ਬਹੁਤ ਵੱਧ ਗਿਆ ਨੰਗ ਪਣਾ ਪਾਏ ਵੱਡੇ ਪੱਦਰ ਤੇ ਹੋ ਗਿਆ 153 ਬੰਦੇ ਉਹ ਨੇ ਜਿਹੜੀਆਂ ਦੂਜੀਆਂ ਪਾਰਟੀਆਂ ਤੋਂ ਆਏ ਬੰਦਿਆਂ ਨੂੰ ਤੇ ਪੰ ਦਿੱਤੀਆਂ ਨੇ ਭਾਜਪਾ ਨੇ ਕਿਤੇ ਕੋਈ ਅੰਕੜਾ ਦੱਸ ਰਿਹਾ ਹੈ ਟੈਲੀਵਿਜ਼ਨ ਦੇ ਉੱਤੇ ਤੇ ਹਰਿਆਣੇ ਦੇ ਵਿੱਚ 10 ਸੀਟਾਂ ਚੋਂ 6 ਉਹਨਾਂ ਨੂੰ ਦਿੱਤਨ ਭਾਜਪਾ ਨੇ ਜਿਹੜੇ ਕਾਂਗਰਸ ਤੋਂ ਆਏ ਨੇ 6 ਪ੍ਰਧਾਨ ਸਭਾ ਨੇ ਚੋਣ ਹੋ ਰਹੀਆਂ ਨੇ ਹਮਾਕਲ ਤੇ ਉਹਨਾਂ ਨੂੰ ਦਿੱਤੀਆਂ ਨੇ ਜਿਹੜੇ ਕਾਂਗਰਸ ਤੋਂ ਆਏ ਨੇ ਤੋ ਇਹ ਕਰਕੇ ਸੰਕਟਾ ਜਿਹੜਾ ਇਹ ਲਈ ਦਾ ਸੰਕਟਾ ਜੇ ਤੁਹਾਡੇ ਕੋਲੇ ਸਹੀ ਨਹੀਂ ਹੋ ਉਹ ਹੈ ਜਿਹੱਥੇ ਬੰਦਕ ਧੰਚਾ ਪੜਾਇਆ ਜਾਂਦਾ ਹੁੰਦਾ ਤੁਹਾਨੂੰ ਮੈਂ ਕਹਾਂ ਨਹੀਂ ਦੁਹਾਰਨ ਦਿੰਦਾ ਦੇਖੋ ਜਿਹੜਾ ਪ੍ਰਧਾਨ ਹੁੰਦਾ ਸੀ ਉਹਦਾ ਕੋਈ ਮਤਲਬ ਹੁੰਦਾ ਸੀ ਜੀ ਤੇ ਉਸ ਤੋਂ ਬਾਅਦ ਵਰਕਿੰਗ ਕਮੇਟੀ ਮੈਂਬਰ ਹੁੰਦੇ ਸੀ 31 ਜਾਂ 21 ਉਹਨਾਂ ਦਾ ਮਤਲਬ ਸੀ ਵੀ ਦੇਖੋ ਜੀ ਵਰਕਿੰਗ ਕਮਿਟੀ ਮੈਂਬਰ ਆ ਫਿਰ ਇਹਨਾਂ ਨੇ ਪੀਏਸੀ ਬਣਾ ਲਈ ਇੱਕ ਫਿਰ ਇੱਕ ਕੋਰ ਕਮੇਟੀ ਬਣਾ ਲਈ ਫੇਰਕ ਜਨਰਲ ਕੌਂਸਲ ਬਣਾ ਲਈ ਪਾਰਸੋਮ ਮੈਂਬਰਾਂ ਦੀ ਹੁਣ 145 ਮੈਂਬਰਾਂ ਦੀ ਪੀਏਸੀ ਬਣਾ ਲਈ ਪੋਲੀਟੀਕਲ ਅਫੇਅਰ ਕਮੇਟੀ ਜਾਣੀ ਕਿਸ ਹਰ ਇੱਕ ਨੂੰ ਉਹਦਾ ਨਹੀਂ ਜਾਓ ਅਹੀਂ ਆਪੜੇ ਕਰਦੇ ਨੇ ਹਰ ਇੱਕ ਤੋਂ ਬਾਅਦ ਜਥੇਵੰਦਕ ਢਾਂਚੇ ਧੰਗ ਜਿਹੜੇ ਨਵੇਂ ਹੁੰਦੇ ਨੇ ਉਹਨਾਂ ਨੂੰ ਅਹੁਦੇ ਦੇ ਦਿੰਦੇ ਨੇ ਇਹਦਾ ਮਤਲਬ ਜਥੇਵੰਦਕ ਢਾਂਚੇ ਰਾਹੀਂ ਇਹ ਆਪਣੀ ਲਾਈਨ ਨਹੀਂ ਲਾਗੂ ਕਰਦੇ ਜਥੇਵੰਦਕ ਢਾਂਚਾ ਦਰਜਬਾ ਕਹੋ ਕਲੀਅਰ ਹੋਈ ਲੀਡਰਸ਼ਿਪ ਆ ਜਿਹੜੀ ਇੱਕ ਬੰਦੇ ਦੀ ਜਾਂ ਇੱਕ ਪਰਿਵਾਰ ਦੀ ਆ ਜਾਂਦੀ ਹੈ ਉਸੇ ਤਰ੍ਹਾਂ ਜਿਤੇ ਸਾਰੇ ਚੱਲ ਰਹੇ ਨੇ ਆਮ ਆਦਮੀ ਪਾਰਟੀ ਤੁਸੀਂ ਰੱਖ ਲਓ ਆਮ ਆਦਮੀ ਪਾਰਟੀ ਦੀ ਸਟੇਟ ਕਮੇਟੀ ਕਿਹੜੀ ਆ ਜੀ ਬਿਲਕੁਲ ਹੁਣ ਵੀ ਪਾਰਕ ਦੀਆਂ ਮੀਟਿੰਗਾਂ ਥੋੜੋ ਥੋੜਾ ਲਿਆ ਉਹਨਾਂ ਐਮਐਲਏ ਦੀਆਂ ਸਾਬਕਾ ਹੀ ਮਿਲਦੀਆਂ ਪਰ ਉਹ ਉਹ ਜਿਹੜੇ ਬੰਦੇ ਚੋਣ ਦੇ ਵਿੱਚ ਆਏ ਹੋਏ ਨੇ ਉਹਨਾਂ ਦੀਆਂ ਮੀਟਿੰਗਾਂ ਕਰ ਰਿਹਾ ਉਹਨਾਂ ਨਾਲ ਹੀ ਲੜਨਾ ਪਾਰਟੀ ਕਿੱਥੇ ਆ ਗਈ ਇੱਥੇ ਪਾਰਟੀ ਤਾਂ ਤਾਂ ਕਿੱਥੇ ਐਂ ਇਕੱਲੀ ਦਲ ਦਾ ਹਾਲ ਆ ਤੇ ਭਾਰਤੀ ਜਨਤਾ ਪਾਰਟੀ ਦਾ ਤੁਸੀਂ ਦੇਖ ਲਿਆ ਉਹਨਾਂ ਦਾ ਜਥੇਵੰਦਕਾ ਮੀਟਿੰਗ ਸੀ ਹੰਡੀਆ ਪਰ ਉਹ ਵੀ ਬੰਮੈਂਟ ਸ਼ੋਅ ਹੋ ਗਿਆ ਕੋਈ ਵੀ ਕਹਿੰਦਾ ਵੀ ਭਾਰਤੀ ਜਨਤਾ ਪਾਰਟੀ ਨੂੰ ਵਿਸ਼ਵਾਸ ਦਿਵਾਉਂਦੀ ਆ ਉਹ ਵੀ ਕੀ ਗਾਰੰਟੀ ਹੈ ਕੇਜਰੀਵਾਲ ਕੀ ਗਾਰੰਟੀ ਹੈ ਆਹ ਤਾਂ ਬਲਾ ਚੱਲ ਰਹੀਆਂ ਨੇ ਜੀ ਹੂੰ ਜੀ ਬਿਲਕੁਲ ਬਿਲਕੁਲ ਸੋਮਲੀ ਸਾਹਿਬ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਤੁਸੀਂ ਖੁੱਲ ਕੇ ਸਮਝਾਈ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਤੁਹਾਡਾ ਸ਼ੁਕਰੀਆ ਜੀ ਤੁਹਾਡਾ ਵੀ ਧੰਨਵਾਦ ਜੀ ਥੈਂਕ ਯੂ ਮਾਲੀ ਸਾਹਿਬ